ਹਾਂਜੀ, ਕਿੱਦਾਂ ਸਾਰੇ? I hope so ਸਾਰੇ ਵਧੀਆ ਹੋਵੋਗੇ।
एक हफ्ते
ਸੋ ਮੈਨੂੰ ਇੱਕ ਵੀਰ ਦਾ ਮੈਸੇਜ ਆਇਆ ਸੀ ਕਿ ਮੈਂ ਵੀ ਕੁਵੈਤ ਆਉਣਾ, ਮੈਂ ਕਿਹਾ ਮੋਸਟ welcome. ਤੇ ਉਸ ਤੋਂ ਬਾਅਦ ਕਹਿੰਦਾ ਕਿ ਡਿਲੀਵਰੀ ਦਾ ਕੰਮ ਕਿੱਦਾਂ ਦਾ ਹੁੰਦਾ? ਤੇ ਮੈਂ ਕਿਹਾ ਵੀਰੇ, ਡਿਲੀਵਰੀ ਦਾ ਤਾਂ ਕੰਮ ਵਧੀਆ ਆ, ਬਟ ਚਲੋ ਪਰਮਾਤਮਾ ਮਿਹਰ ਕਰੇ। ਬਾਈਕ 'ਚ ਥੋੜ੍ਹਾ ਜਿਹਾ ਰਿਸਕੀ ਆ ਤੇ ਕਾਰ ਦੇ ਵਿੱਚ ਠੀਕ ਆ, ਪਰ ਬਾਈਕ 'ਤੇ ਇਹ ਆ ਕਿ ਡਿਲੀਵਰੀ ਛੇਤੀ ਲੱਗ ਜਾਂਦੀ ਆ, ਛੇਤੀ ਹੋ ਜਾਂਦਾ।
मैंने गाड़िया सही है।
ਗਰਮੀ 'ਚ ਥੋੜ੍ਹੀ ਦਿੱਕਤ ਹੁੰਦੀ ਆ ਤੇ ਬਾਕੀ ਗਰਮੀ ਜਿੰਨੀ ਕੁ ਇੰਡੀਆ ਪੈਂਦੀ ਆ, ਉਨੀ ਕੁ ਇੱਥੇ ਪੈਂਦੀ ਆ, ਇੰਨਾ ਕੋਈ ਫਰਕ ਨਹੀਂ ਹੈ। ਤੇ ਬਾਕੀ ਰਹੀ ਗੱਲ ਮਿਹਨਤ ਵਾਲੇ ਬੰਦੇ ਲਈ ਗਰਮੀ ਸਰਦੀ ਕੁਝ ਨਹੀਂ ਕਹਿੰਦੀ। ਜਿਹਨੇ ਮਿਹਨਤ ਕਰਨੀ ਆ ਉਹਨੂੰ ਗਰਮੀ ਵੀ ਨਹੀਂ ਕੁਝ ਕਹਿਣੀ ਤੇ ਸਰਦੀ ਵੀ ਕੁਝ ਨਹੀਂ ਕਹਿਣੀ, ਠੀਕ ਹੈ। ਜਿਹਨੇ ਕੋਈ ਕੰਮ ਨਹੀਂ ਕਰਨਾ ਉਹਨੂੰ ਗਰਮੀ ਵੀ ਜ਼ਿਆਦਾ ਲੱਗਣੀ, ਉਹਨੂੰ ਸਰਦੀ ਵੀ ਜ਼ਿਆਦਾ ਲੱਗਣੀ।
आवाज करत है।
ਸੋ ਇਸ ਕਰਕੇ ਆਪਣਾ ਕੀ ਕਹਿ ਸਕਦੇ ਹਾਂ, ਬਾਕੀ ਜਿਹੜਾ ਰਹਿਣਾ ਸਹਿਣਾ ਵਾ ਉਹ ਵੇਖ ਲਓ ਤੁਸੀਂ ਕਿੱਦਾਂ।
मोबिल खा तो पिस्टन में प्रॉब्लम है।
ਅਕੋਮੋਡੇਸ਼ਨ ਇੱਦਾਂ ਦੀ ਹੁੰਦੀ ਹੈ, ਸਾਰੇ ਨੇ ਰਹਿੰਦੇ ਆ ਇਕੱਠੇ, ਕੱਪੜੇ ਪਾ ਤੇ ਸੁੱਕਣੇ ਸਾਰਿਆਂ ਨੇ।
वो अगर वही इंजन में तो खाली का वो सेट नहीं क्या पावला।
ਸੋ ਕੋਈ ਸੋਫੇ ਤੇ ਪਏ ਆ, ਵੀਰ ਹੋਣੀ ਬੈਠੇ ਆ, ਨੇਪਾਲ ਤੋਂ ਨਹੀਂ ਗੱਲ ਕਰ ਰਹੇ ਨੇ ਆਪਣੇ ਘਰ। ਸੋ ਇਹ ਅਕੋਮੋਡੇਸ਼ਨ ਆ, ਰੂਮ ਅੰਦਰ ਨੇ, ਰੂਮ ਦੀ ਕੱਲ੍ਹ ਪਾਵਾਂਗਾ ਵੀਡੀਓ। ਫਿਲਹਾਲ ਅੱਜ ਦਾ ਦੱਸਦਾ ਦ੍ਰਿਸ਼ ਤੁਹਾਨੂੰ ਵੀ ਇੱਦਾਂ ਰਹਿਣਾ ਸਹਿਣਾ ਪੈਂਦਾ ਇੱਥੇ, ਬਾਕੀ ਮੁਸ਼ਕਲ ਨਹੀਂ। ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਿਰਪਾ ਬਣਾ ਕੇ ਰੱਖੇ ਤੁਹਾਡੇ ਸਾਰਿਆਂ ਦੇ। ਸੋ ਠੀਕ ਆ, ਅੱਜ ਦਾ ਆਪਣਾ ਮਿੰਨੀ ਵਲੌਗ ਇਹਦੇ ਵਿੱਚ ਇੰਨਾ ਦੱਸਾਂਗੇ, ਪਾਰਟ 2 ਕੱਲ੍ਹ ਆਏਗਾ ਵੀ ਕੰਮ ਕਿੱਦਾਂ ਹੁੰਦਾ ਵਾ, ਡਿਲੀਵਰੀ ਕਿੱਦਾਂ ਲਾਈਦੀ ਆ। ਸੋ ਸਾਰਾ ਕੰਮ ਦੱਸਾਂਗੇ, ਕੋਈ ਚੱਕਰ ਨਹੀਂ। ਓਕੇ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
लगा है तो।